ਉਹ ਸਾਡੇ ਨਾਲ ਸਾਂਝੀਆਂ ਕਰਨਗੇ ਤੇ ਅਖੀਰ ਤੇ ਉਹ ਪਖੰਡੀ ਬਾਬਾ ਮਿੰਦੋ ਨੂੰ ਕਿਵੇਂ ਭਜਾ ਕੇ ਲੈ ਜਾਂਦਾ ਹੈ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਮੈਂ ਸਵਾਗਤ ਕਰਦਾ ਸ਼ਮਸ਼ੇਰ ਮੱਲੀ। ਇੱਕ ਹੋਰ ਬੇਨਤੀ, ਇੱਕ ਤਾੜੀ ਲਾ ਦਿਓ ਪਾਣੀ ਵਾਲੇ ਵੀਰਾਂ ਦੇ ਨਾਂ ਤੇ। ਲਗਾਤਾਰ ਪਿਛਲੇ 14 ਸਾਲਾਂ ਤੋਂ, ਇਸ ਵਾਰ 15ਵਾਂ ਸਾਲ ਆ ਉਹਨਾਂ ਨੂੰ, ਲਗਾਤਾਰ ਮੇਲੇ ਦੇ ਵਿੱਚ ਉਹ ਪਾਣੀ ਦੀ ਸੇਵਾ ਕਰਦੇ ਆ ਤੇ ਉਹਨਾਂ ਦਾ ਵੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ ਸ਼ਮਸ਼ੇਰ ਮੱਲੀ ਜੀ।
ਸਭ ਤੋਂ ਪਹਿਲਾਂ ਬਾਬਾ ਕਾਲੂ ਨਾਥ ਜੀ ਦੇ ਮੇਲੇ ਤੇ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਨਾਲ ਹੀ ਧੰਨਵਾਦ ਕਰਦਾ ਵਿਰਸਾ ਸੰਭਾਲ ਕਮੇਟੀ ਤੇ ਬਾਈ ਚਮਕੌਰ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਨਾਲ ਰੂਬਰੂ ਹੋਣ ਲੱਗੇ ਆਂ। ਤੇ ਕਹਿੰਦੇ ਹੁੰਦੇ ਆ ਕਿ ਰਵਾਉਣਾ ਬਹੁਤ ਸੌਖਾ ਹੁੰਦਾ ਹੈ ਤੇ ਸਭ ਤੋਂ ਔਖਾ ਹੁੰਦਾ ਹੈ ਹਸਾਉਣਾ। ਜੇ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਦੋ ਪਲ ਹਸਾ ਸਕੀਏ ਨਾ, ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਸਟ੍ਰੈਸ 'ਚ ਫਿਰਦਾ ਹੈ, ਹਰ ਇੱਕ ਬੰਦਾ ਐ ਫਿਰਦਾ ਵੀ ਪਤਾ ਨਹੀਂ ਕੀ ਹੋ ਜਾਣਾ। ਤੇ ਅਸੀਂ ਦੇਖਦੇ ਹਾਂ ਅਕਸਰ ਹਾਰਟ ਅਟੈਕ ਹੁੰਦੇ ਆ ਜਾਂ ਖੁਦਕੁਸ਼ੀਆਂ ਹੁੰਦੀਆਂ, ਇਹ ਸਿਰਫ ਇਹੀ ਵਜ੍ਹਾ। ਤੇ ਕੋਸ਼ਿਸ਼ ਕਰੀਦੀ ਹੈ ਕਿ ਕਿਤੇ ਨਾ ਕਿਤੇ ਹਸਾ ਸਕੀਏ। ਤੇ ਵਧੀਆ ਲੱਗਿਆ ਤਾਂ ਤਾੜੀ ਜ਼ਰੂਰ ਮਾਰ ਦਿਓ। ਸੋ ਗੱਲ ਕਰਨ ਲੱਗੇ ਆ ਵੀ ਬਾਈ ਚਮਕੌਰ ਦੀ। ਬਾਈ ਚਮਕੌਰ ਕਹਿੰਦਾ ਵੀ ਮੈਂ ਬਹੁਤ ਤੇਜ਼ ਐ, ਤੇ ਗਾਹਾਂ ਭਰਜਾਈ ਕਹਿੰਦੀ ਮੈਂ ਵੀ ਬਹੁਤ ਤੇਜ਼ ਐ। ਇਹਨੇ ਕੀ ਕਰਿਆ ਬਾਈ, ਗੱਡੀ ਲਿਆਂਦੀ। ਇਹਨੇ ਗੱਡੀ ਲਿਆਂਦੀ, ਕਹਿੰਦਾ ਵੀ ਗੱਡੀ ਤੇ ਜਾਣਾ ਹੋਊਗਾ, ਸਵੇਰੇ ਕੱਪੜਾ ਮਾਰਨਾ ਪਊਗਾ, ਧੋਣੀ ਪਊਗੀ, ਕਿਉਂ ਨਾ ਆਪਾਂ ਇਹਦੇ ਨਾਂ ਕਰਵਾ ਦਿੰਦੇ ਆ। ਇਹਨੇ ਗੱਡੀ ਭਾਈ ਉਹਦੇ ਨਾਂ ਕਰਵਾਤੀ, ਕਹਿੰਦਾ ਲੈ ਗੱਡੀ ਕਰਾਤੀ ਤੇਰੇ ਨਾਂ, ਤੇ ਹੁਣ ਇਹਨੂੰ ਧੋਣਾ ਤੇ ਸਾਫ਼ ਕਰਨਾ ਤੇਰੀ ਜ਼ਿੰਮੇਵਾਰੀ ਹੈ। ਕਹਿੰਦੀ ਵੀ ਠੀਕ ਹੈ। ਉਹ ਇੱਕ ਦਿਨ ਸਵੇਰੇ ਸਵੇਰੇ ਗਿਆ, ਮੈਂ ਕਿਹਾ ਬਾਈ ਚਮਕੌਰ ਆਹ ਕੀ, ਵੀ ਉਹ ਕਿਵੇਂ ਗੱਡੀ ਧੋਈ ਜਾਂਦੇ ਆ? ਕਹਿੰਦਾ ਆਪਾਂ ਨੇ ਬਹੁਤ ਸਕੀਮ ਖੇਡੀ ਆ। ਮੈਂ ਕਿਹਾ ਕੀ? ਕਹਿੰਦਾ ਆਪਾਂ ਗੱਡੀ ਇਹਦੇ ਨਾਂ ਕਰਾਤੀ ਤੇ ਕਹਿੰਦਾ ਹੁਣ ਇਹ ਆਪੇ ਕੱਪੜਾ ਮਾਰਦੀ ਆ, ਆਪੇ ਧੋਂਦੀ ਆ, ਆਪਾਂ ਜਿੱਧਰ ਜਾਣਾ ਬਹਿ ਕੇ ਤੁਰ ਜੀਦਾ। ਮੈਂ ਕਿਹਾ ਵੀ ਆਹ ਕੀ ਗੱਲ? ਜਦੋਂ ਮੈਂ ਉੱਧਰ ਪੁੱਛਿਆ, ਕਹਿੰਦੀ ਜੇ ਇਹ ਤੇਜ਼ ਆ ਤਾਂ ਮੈਂ ਕਿਹੜਾ ਘੱਟ ਐ? ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੀ ਮੈਂ ਇੱਕ ਦਿਨ ਸਾਰੇ ਰਸੋਈ ਦੇ ਭਾਂਡੇ ਚੱਕੇ, ਸਾਰਿਆਂ ਦੇ ਨਾਂ ਇਹਦਾ ਲਿਖਾ ਲਿਆ। ਕਹਿੰਦੀ ਹੁਣ ਰਸੋਈ ਵਾਲੇ ਭਾਂਡੇ ਇਹ ਧੋਂਦਾ ਹੁੰਦਾ, ਕਹਿੰਦੀ ਮੈਨੂੰ ਵੀ ਕੋਈ ਫਿਕਰ ਨਹੀਂ। ਸੋ ਕਈ ਵਾਰੀ ਇਹ ਹੁੰਦਾ ਹੈ ਕਿ ਅਕਸਰ ਜਿਹੜੇ ਅਸੀਂ ਕੰਮ ਨਹੀਂ ਵੀ ਕਰੇ ਹੁੰਦੇ ਨਾ, ਉਹ ਵੀ ਸਾਡੇ ਸਿਰ ਮਹਿਕਮਾ ਪਾ ਦਿੰਦਾ। ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਮਹਿਕਮਾ ਪਾਉਂਦਾ। ਇੱਕ ਵਾਰੀ ਕੀ ਹੋਇਆ ਵੀ ਚਾਣਚੱਕ ਮਤਲਬ ਕਿ ਨਾਕੇ ਤੇ ਫੜ ਲਿਆ, ਕਹਿੰਦੇ ਵੀ ਇਹਨੂੰ ਥਾਣੇ 'ਚ ਲੈ ਜਾਓ, ਫਲਾਨੀ ਚੋਰੀ ਨਹੀਂ ਲੱਭੀ।
ਲਓ ਜੀ, ਥਾਣੇ 'ਚ ਲੈ ਜਾਂਦੇ ਆ, ਕਹਿੰਦੇ ਵੀ ਮੁਨਸ਼ੀ ਨੂੰ ਪੁੱਛਦਾ ਥਾਣੇਦਾਰ ਵੀ, ਕਹਿੰਦਾ ਕਿ ਆਹ ਚੋਰੀ ਲੱਭੀ? ਕਹਿੰਦਾ ਨਾ ਜੀ। ਕਹਿੰਦਾ ਬੰਦਾ ਫੜ ਕੇ ਲਿਆਂਦਾ, ਕਹਿੰਦਾ ਪਾ ਦੇ ਇਹਦੇ ਤੇ। ਮੈਂ ਕਿਹਾ ਪਾ ਦਿਓ ਭਾਈ, ਹੁਣ ਫਸਿਆ ਤਾਂ ਹੁਣ ਕਹੀਏ ਕੀ। ਉਦੋਂ ਨੂੰ ਦੂਜੇ ਪਾਸਿਓਂ ਆਏ, ਕਹਿੰਦੇ ਵੀ ਉਹ ਫਲਾਨੇ ਪਿੰਡ, ਕਹਿੰਦਾ ਆਖੇ ਇੱਕ ਠੱਗੀ ਜਿਹੀ ਮਾਰ ਗਿਆ ਸੀ, ਉਹ ਬੰਦਾ ਲੱਭਿਆ? ਕਹਿੰਦੇ ਲੱਭਿਆ ਨਹੀਂ। ਕਹਿੰਦੇ ਉਹ ਬੰਦਾ ਲਿਆਂਦਾ, ਉਹ ਵੀ ਕੇਸ ਇਹਤੇ ਪਾ ਦਿਓ। ਤੀਜਾ ਇੱਕ ਹੋਰ ਕਾਂਡ ਹੋ ਗਿਆ, ਕਹਿੰਦਾ ਵੀ ਉਹ ਬੰਦਾ ਲੱਭਿਆ? ਕਹਿੰਦੇ ਨਹੀਂ ਲੱਭਿਆ। ਕਹਿੰਦਾ ਉਹ ਵੀ ਆ ਮੱਲੀ ਤੇ ਪਾ ਦਿਓ। ਇੰਨੇ ਨੂੰ ਇੱਕ ਬੰਦਾ ਮੁਲਾਜ਼ਮ ਹੈ ਜਿਹੜਾ, ਉਹ ਡੱਬਾ ਲੱਡੂਆਂ ਦਾ ਚੱਕੀ ਆਵੇ ਤੇ ਕਹਿੰਦੇ ਜੀ ਆਹ ਲਓ ਜੀ ਲੱਡੂ। ਕਹਿੰਦੇ ਕਾਹਦੇ? ਕਹਿੰਦੇ ਥਾਣੇਦਾਰ ਸਾਹਿਬ ਦੇ ਮੁੰਡਾ ਹੋਇਆ। ਉਹ ਮੈਂ ਕਿਹਾ ਭਰਾਵਾ ਬਿਨਾਂ ਪੁੱਛੇ ਇਹ ਵੀ ਕੇਸ ਮੇਰੇ ਤੇ ਹੀ ਪਾ ਦਿਓ, ਕਾਹਨੂੰ ਐਵੇਂ ਕੁੱਟ ਕੇ ਪਾਉਣਾ। ਸੋ ਗੱਲ ਅਗਲੀ ਕਰਨ ਲੱਗਿਆ ਕਿ ਮੇਰੀ ਸਭ ਤੋਂ ਪਹਿਲੀ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਮੈਂ ਲਾਲੇ ਨੂੰ ਸੌਦੇ ਲਿਖਾਏ ਸੀ ਤੇ ਉਹ ਸੌਦਿਆਂ ਦੀ ਲਿਸਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਵੀ ਸੇਠ ਦੀ ਦੁਕਾਨ ਤੇ ਜਾਣਾ, ਮੈਂ ਕਿਹਾ ਸੇਠਾ ਸੌਦੇ ਲਿਖ ਕੇ ਰੱਖ, ਅੱਗੇ ਜਾਵਾਂ ਤੇ ਪਾ ਦੀਂ। ਕਹਿੰਦਾ ਲਿਖਾ। ਮੈਂ ਕਿਹਾ ਸੇਠਾ ਪਾਈਆ ਦੇ ਦੇ ਧਨੀਆ ਜੀਰਾ, 5 ਰੁਪਈਆਂ ਦੀ ਗੂੰਦ ਕਤੀਰਾ, 2 ਰੁਪਈਆਂ ਦੀ ਛੋਟੀ ਲਾਚੀ ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜ੍ਹਾ ਜਿਹਾ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ, ਅਚਾਰ ਚ ਪਾਉਣ ਨੂੰ ਦੇ ਦੀਂ ਸਿਰਕਾ ਤੇ ਮੋਟੀ ਖੰਡ ਤੇ ਹਾੜਾਂ ਵੇੜੇ ਜਵੈਣ ਵਾਲੇ ਚੰਗੇ ਜਿਹੜੇ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਕਟ ਚਾਹ ਦੇ ਪਾ ਦੇ। ਦੇ ਦੇ ਸੌਦੇ ਲਾਚੀ ਦਾਣਾ ਦਰੀਆਂ ਵਾਲਾ, ਨਾਲੇ ਤਾਣਾ, ਸੁੱਕੇ ਮੇਵੇ ਨਾਲ ਬਨਕਸ਼ਾ, ਰਿਉੜੀ ਚੰਗੀ ਹੋਵੇ ਖਸਤਾ ਤੇ ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਅਧੀਆ ਕਿਲੋ ਸਾਬਣ ਬਿੱਲੀ ਮਾਰਕਾ, ਇੱਕ ਡੱਬਾ ਨਾਲ ਦੇਈਂ ਚਾਰ ਦਾ। ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ, ਲਾਵੀਂ ਚਿਰ ਨਾ, ਕਿਲੋ ਕੁ ਪਾ ਦੀਂ ਦੇਸੀ ਘਿਓ ਦਾ, ਚੰਗਾ ਮੁਰੱਬਾ ਦੇ ਦੀਂ ਸਿਓ ਦਾ ਤੇ ਮੂੰਗਫਲੀ ਗੁੜ ਗੱਚਕ ਨਾਲੇ ਕਿਲੋ ਕੁ ਪਾ ਦੀਂ ਛੋਲੇ ਕਾਲੇ, ਚੰਗੇ ਪਾ ਦੀਂ ਕਾਬਲੀ ਛੋਲੇ, ਲੱਡੂਆਂ ਵਾਲਾ ਰੰਗ ਦੋ ਤੋਲੇ। ਆਟੇ ਦੀ ਥੈਲੀ ਕਿਲੋ ਕੁ ਮੈਦਾ, ਪਹਿਲੀ ਵਾਰੀ ਜਮਾਤ ਦਾ ਕਹਿੰਦਾ 5 ਰੁਪਏ ਦੇ ਦੇਈਂ ਛੁਹਾਰੇ, ਸੌਦੇ ਗਿਣ ਕੇ ਪਾ ਦੀਂ ਸਾਰੇ ਤੇ ਇੱਕ ਦਰਜਨ ਤੂੰ ਦੇ ਦੀਂ ਡੱਬੀਆਂ ਚਾਹ ਚ ਪਾਉਣ ਨੂੰ, ਲੈਚੀਆਂ ਵੱਡੀਆਂ, ਪਾਈਆ ਮੂੰਗਫਲੀ ਦੀਆਂ ਗਿਰੀਆਂ, ਨਾਲੇ ਸੋਇਆਬੀਨ ਦੀਆਂ ਬੜੀਆਂ। ਇੱਕ ਝਾੜੂ ਤੇ ਰੀਟਾ ਚੱਪਲਾਂ ਦੋ ਜੋੜੇ ਨਾਲ ਦੇ ਦੀਂ ਬੱਦਲਾਂ, ਪਾਈਆ ਨਿੰਬੂ ਲਸਣ ਦੀ ਗੰਢੀ, ਸਕੈਸ਼ ਦੀ ਬੋਤਲ ਦੇ ਦੇ ਚੰਗੀ ਤੇ 2 ਕਿਲੋ ਪਾ ਚਨੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ ਤੇ ਹਰੀ ਸੰਦਾ ਚੰਗਾ ਪਾ ਲਾ। ਕਹਿੰਦਾ ਪੰਜਾਂ ਦੀ ਇੱਕ ਦੇ ਦੇ ਬੌਕਰ ਆਈਸਕ੍ਰੀਮ ਦਾ ਨਾਲੇ ਪਾਊਡਰ ਤੇ 5.25 ਦੇ ਦੇਈਂ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ, ਭੁਜੀਆ ਦੇ ਦੀਂ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚ। ਥੋੜ੍ਹੀ ਸੇਠਾ ਕਰ ਲਾ ਕਾਹਲੀ, ਦਵਾ ਰਹਿ ਗਈ ਇੱਕ ਸ਼ਾਹੀ ਦੀ ਕਾਲੀ ਤੇ ਨੀਲਾ ਥੋਥਾ ਫਰਨੈਲ ਦੀ ਗੋਲੀ, ਡੱਬ ਵਲ ਦੀ ਖਲ ਦੀ ਬੋਰੀ, ਕਲੌਂਜੀ ਦੇ ਨਾਲ ਸੱਤ ਨਿੰਬੂ ਦਾ। ਜਵਾਕਾਂ ਲਈ ਨਾਲ ਦੇਈਂ ਰੂੰਗਾ, ਪਾਈਆ ਖਸਖਾਸ ਤੇ ਫਟਕੜੀ ਡੋਰ ਵਾਲੀ ਇੱਕ ਦੇਈਂ ਚਰਖੜੀ ਤੇ ਬੱਲਬ ਦੇਈਂ ਇੱਕ 100 ਵਾਟ ਦਾ, ਤੋਲਾ ਕੁ ਦੇ ਦੀਂ ਰੰਗ ਕਾਟ ਦਾ, ਅੰਡਰਵੀਅਰ ਬਨੈਣ ਇੱਕ ਚਿੱਟੀ, ਉਹ ਲਾਸਟ ਨਾ ਕਿਤੇ ਜਾਵੇ ਖਿੱਚੀ ਤੇ ਮੰਜਨ ਬੁਰਸ਼ ਸੁਰਮਾ ਕਾਲਾ, ਸੌਦਾ ਤਾਂ ਕੋਈ ਹੈ ਨਹੀਂ ਬਾਹਲਾ, ਗੁੱਗਲ ਸੁਪਾਰੀ ਤੇ ਅਰਾਰੋਟ ਵੀ, ਚੰਗੇ ਮਗਜ ਨਾਲ ਦੇਈਂ ਅਖਰੋਟ ਵੀ, ਮੁਸ਼ਕ ਕਪੂਰ ਤੇ ਮੰਜਨ ਰੀਠੇ, ਛੋਟਾ ਕੰਘਾ ਪਾਉਣ ਨੂੰ ਖੀਸੇ। ਕਹਿੰਦਾ ਸੁੱਕੇ ਔਲੇ ਸੁੰਢ ਤੇ ਇਮਲੀ ਸੌਦੇ ਪਾਉਣ ਤੋਂ ਪਹਿਲਾਂ ਗਿਣ ਲਈਂ। ਨਾਈਸਲ ਦਾ ਪੁੱਤ ਪਾਊਡਰ ਲਾ ਲਾ, 1.25 ਲੀਟਰ ਰੀਬਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ ਤੇ ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਦੇ ਸੈੱਲਾਂ ਵਾਲੀ। ਲਾਈਨਦਾਰ ਦੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ। ਸਟੋਵ ਪਿੰਨ ਤੇ ਨਾਲੇ ਬਰਨਰ, ਰਾਜਮਾ ਦੇ ਕਿਲੋ ਹਰਾ ਅਨਾਰਦਾਨਾ ਤੇ ਪਿਸਤਾ ਸੌਂਗੀ, ਚੀਜ਼ ਕੋਈ ਨਾ ਲਾ ਦੀਂ ਮਹਿੰਗੀ।
ਕਹਿੰਦਾ ਬਸਕੂਏ ਬਲੇਡ ਤੇ ਰੀਲ ਚਿੱਟੀ ਚੰਗੀ ਕਰਦੇ ਦੇ ਦੇ ਤਿੱਖੀ, ਗਊ ਮਾਰਤਾ ਨੀਲ ਦੀ ਡੱਬੀ, ਮੋਮਬੱਤੀ ਦੇ ਦੇ ਵੱਡੀ ਤੇ ਸਟੋਰ 'ਚ ਪਾਉਣ ਨੂੰ ਦੇ ਦੇ ਬੱਤੀਆਂ, ਅਜੇ ਕਿ ਮੈਨੂੰ ਕੱਢਦਾ ਅੱਖੀਆਂ, ਜਵਾਕਾਂ ਲਈ ਖਿੱਦੋ ਹਾਕੀ, ਬਾਕੀ ਸਮਾਨ ਤੂੰ ਪੜ੍ਹ ਲਾ ਆਪੀ। ਹਰੇ ਮਟਰਾਂ ਦਾ ਡੱਬਾ ਨਾਲੇ ਵਾਣ ਮੰਜੇ ਦਾ ਦੌਣ ਵੀ ਨਾਲੇ 1.25 ਇੰਚੀਆਂ ਦੇਈ ਮੇਖਾਂ, ਰਹਿ ਜਾਣਗੀਆਂ ਕੋਈ ਸੌਦਾ ਦੇਖਾਂ। ਓਏ ਅਲਸੀ ਦੇ ਨਾਲ ਤਿਲ ਵੀ ਕਾਲੇ, ਬੁਰਸ਼ ਦੇਈ ਇੱਕ ਲਾਹੁਣ ਨੂੰ ਜਾਲੇ, ਅਗਰਬੱਤੀਆਂ ਧੂਪ ਦੀ ਡੱਬੀ, ਵੇਖੀਂ ਕਿਤੇ ਨਾ ਮਾਰ ਦੀਂ ਠੱਗੀ। ਪੈਨਸਲ ਤਰਾਸ਼ ਤੇ ਦੇਈਂ ਜਮੈਟਰੀ 5 ਰੁਪਈਆਂ ਦੀ ਦੇਈਂ ਟਾਟਰੀ, ਰਬੜ ਸੈਂਡੋ ਦੀ ਢਾਉਣ ਨੂੰ ਅੱਖਰ ਥੋੜੇ ਲਿਖ ਲੈ ਭੋਜ ਤੂੰ ਪੱਤਰ, ਤੇ ਟਿੱਚ ਬਟਨ ਤੇ ਦੇ ਦੀਂ ਹੁੱਕਾਂ, ਚੰਗੇ ਪੀਸ ਨਾਲ ਦੇ ਦੀਂ ਜਿੱਪਾਂ, ਮਿੱਠਾ ਸੋਡਾ ਰਸਨਾ ਦੀ ਡੱਬੀ ਤੇ ਬੂਟ ਪਾਲਸ਼ ਲਈ ਚੰਗੀ ਡੱਬੀ, ਸੂਈ ਕੰਧੂਈ ਤੇ ਪੜਦਾ ਲੱਛਾ 10 ਗ੍ਰਾਮ ਤੂੰ ਦੇ ਦੀਂ ਕੱਥਾ। ਸਾਬੂਦਾਨਾ ਕਲਮੀ ਸ਼ੋਰਾ ਜਰਦਾ ਵੇਸਣ ਦਾਤਣ ਕੌੜਾ ਸਾਬਤ ਮੂੰਗੀ ਤਲੇ ਹੋਏ ਛੋਲੇ। ਉਹ ਲਿਖ ਲੈ ਸੌਦੇ ਜੋ ਵੀ ਬੋਲੇ, ਕਿਲੋ ਸ਼ੱਕਰ ਕਿਲੋ ਗੁੜ ਬਈ ਤੇ ਰਹਿ ਨਾ ਜਾਵੇ ਸੇਠਾ ਥੁੜ ਬਈ। ਇੱਕ ਨਛਾਤਰ ਸੂਜੀ ਪਾ ਦੀਂ, ਸੌਦਾ ਨਾ ਕੋਈ ਮਹਿੰਗਾ ਲਾ ਦੀਂ, ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀਂ, ਕਰੀਂ ਨਾ ਧੋਖਾ, ਤੇ ਛੇਤੀ ਪਾ ਦੀਂ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ। ਆਹੀ ਸਮਾਨ ਹੁਣ ਪਾ ਦੇ, ਚੱਲ ਤੂੰ ਫੇਰ ਵੇਖਾਂਗੇ ਬਾਕੀ ਕੱਲ੍ਹ ਨੂੰ, ਤੇ ਸੌਦੇ ਲੈ ਜੂ ਕੱਲ੍ਹ ਨੂੰ ਬਾਕੀ, ਸ਼ਮਸ਼ੇਰ ਮੱਲੀ ਨੂੰ ਦਿਓ ਜੇ ਮਾਫੀ। ਲਓ ਜੀ, ਸੌਦੇ ਲੈ ਕੇ ਜਦੋਂ ਘਰੇ ਆਉਣਾ ਤੇ ਘਰ ਦਾ ਸਮਾਨ ਆ ਜਿਹੜਾ ਚੋਰ ਚੋਰੀ ਕਰਕੇ ਲੈ ਜਾਂਦੇ। ਘਰ ਵਾਲੀ ਕਹਿੰਦੀ ਵੀ ਸਮਾਨ ਤਾਂ ਚੋਰ ਚੋਰੀ ਕਰਕੇ ਲੈ ਗਏ, ਤੇ ਇਹ ਵੀ ਲੱਗਦੇ ਹੱਥ ਹੁਣ ਰਪਟ ਲਿਖਾਇਆ। ਥਾਣੇ 'ਚ ਗਏ, ਮੁਨਸ਼ੀ ਕਹਿੰਦਾ ਵੀ ਮੱਲੀ ਥਾਣੇ 'ਚ ਕਿਵੇਂ? ਉਹ ਮੈਂ ਕਿਹਾ ਸਰ ਜੀ, ਚੋਰ ਸਾਡੇ ਨੇ ਚੋਰੀ ਕਰਕੇ ਸਾਰਾ ਕੁਝ ਹੂੰਝ ਕੇ ਧਰ ਗਏ, ਭਾਂਡੇ ਵੀ ਨਹੀਂ ਛੱਡੇ ਉਹਨਾਂ, ਸੂਟ ਦੇ ਗਹਿਣੇ ਕੱਢੇ ਉਹਨਾਂ, ਘਰ ਵਾਲੀ ਦੀ ਸੁਰਖੀ ਬਿੰਦੀ ਉਹ ਵੀ ਫਿਰਦੀ ਗਾਲਾਂ ਦਿੰਦੀ, ਤੇ ਬੱਠਲ ਬਾਲਟੀ ਕੱਲ੍ਹ ਸਲੀਤਾ ਆਟੇ ਵਾਲਾ, ਨਾਲੇ ਪੀਪਾ ਚਾਹ ਵਾਲੀ, ਥਰਮੋਸ ਤੇ ਕੜਛੀ, ਤੇ ਉਹ ਵੀ ਹਾਲੇ ਨਹੀਂ ਸੀ ਵਰਤੀ। ਕੰਮ ਥੋੜਾ ਜਿਹਾ ਛੇਤੀ ਦਾ ਹੈ, ਲੱਗਦਾ ਹੈ ਕਿ ਭੇਤੀ ਦਾ ਹੈ। ਉਹ ਕਹਿੰਦੇ ਯਾਰ ਪੁਲਿਸ ਨੂੰ ਤਾਂ ਧਰਨਿਆਂ ਤੋਂ ਵਿਹਲ ਨਹੀਂ ਹੁੰਦੀ, ਵੀ ਸੰਭਾਲ ਕੇ ਰੱਖਣਾ ਸੀ। ਮੈਂ ਕਿਹਾ ਮੁਨਸ਼ੀ ਤੁਸੀਂ ਲਿਖ ਲਓ ਪਰਚਾ, ਜੋ ਬਣੂ ਮੈਂ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ, ਜੁੱਤੀ ਚੱਪਲ ਅਤੇ ਜਰਾਬਾਂ ਸਭ ਕੁਝ ਲੈ ਗਏ ਵਾਣ ਨਵਾਬਾਂ। ਕਹਿੰਦਾ ਕੁੱਤਿਆਂ ਵਾਲੀ ਬੋਰੀ ਲੈ ਗਏ, ਸਮਾਨ ਉਹਦੇ ਪਾ ਕੇ ਲੈ ਗਏ, ਚਟਨੀ ਵਾਲਾ ਕੂੰਡਾ ਲੈ ਗਏ, ਫੇਰ ਕੇ ਸਾਰਾ ਹੂੰਝਾ ਲੈ ਗਏ, ਤੇ ਜਵਾਕਾਂ ਵਾਲੇ ਕੋਤੜੇ ਧੋਤੇ ਰੁਮਾਲ ਸਮਝ ਕੇ ਲੈ ਗਏ ਖੋਤੇ। ਉਹ ਕਹਿੰਦਾ ਯਾਰ ਤੂੰ ਐਂ ਦੱਸ ਵੀ ਸਮਾਨ ਕਿੰਨੇ ਕੁ ਦਾ ਸੀ? ਮੈਂ ਕਿਹਾ 2-2.5 ਲੱਖ ਦਾ ਸੀ ਜਨਾਬ, ਲਾ ਕੇ ਦੱਸਦਾ ਮੈਂ ਹਿਸਾਬ। LED ਪੂਰੇ 32 ਦੀ ਸੀ ਤੇ ਫਰਿੱਜ ਕਿਸ਼ਤਾਂ ਤੇ ਚੱਕੀ ਸੀ ਜੀ, ਕੰਪਿਊਟਰ ਸੀ ਇੱਕ 30,000 ਹੀ ਤੇ ਉਹਦੀ ਵੀ ਉਹਨਾਂ ਲਾਤੀ ਵਾਰੀ। ਫੋਨ ਸਾਡਾ ਇੱਕ ਐਪਲ ਸੀ ਜੀ, ਵਧੀਆ ਰੇਂਜਰ ਸਾਈਕਲ ਸੀ, ਲੈਪਟਾਪ ਵਿੱਚ ਬੈੱਡ ਪਿਆ ਸੀ, ਉਹ ਵੀ ਉਹਨਾਂ ਕੱਢ ਲਿਆ ਜੀ। ਘਰ ਵਾਲੀ ਦੇ ਸੈਂਡਲ ਸੀ ਜੀ, ਇੱਕ ਸਾਈਕਲ ਦਾ ਹੈਂਡਲ ਸੀ ਜੀ, ਤੇ ਕੁੱਤਿਆਂ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਵੀਂ ਸੀ ਜੀ। ਕਹਿੰਦਾ ਹੋਰ? ਮੈਂ ਕਿਹਾ ਦਾਤੀ ਫਰੇ ਦੋ ਪੱਖੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ। ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਬਾਹਰ ਵੱਲੋਂ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ। ਕੋਲਗੇਟ ਤੇ ਦੁੱਧ ਮਧਾਣੀ, ਕੀ ਦੱਸਾਂ ਮੈਂ ਰਾਮ ਕਹਾਣੀ, 4 ਕਿਲੋ ਸੀ ਕੱਢਿਆ ਖੋਇਆ, ਉਹ ਵੀ ਉਹਨਾਂ ਕੰਜਰਾਂ ਢੋਇਆ, ਤੇ ਚਾਹ ਲਈ ਜਿਹੜਾ ਦੁੱਧ ਸੀ ਰੱਖਿਆ, ਉਹ ਵੀ ਉਹਨਾਂ ਚੋਰਾਂ ਡੱਫਿਆ, ਕੋਈ ਨਹੀਂ ਛੱਡਿਆ, ਸਭ ਕੁਝ ਲੈ ਗਏ। ਉਹ ਮੈਨੂੰ ਤਾਂ ਵਿੱਚ ਚੱਕਰਾਂ ਪਾ ਗਏ। ਕਹਿੰਦਾ ਹੋਰ? ਮੈਂ ਕਿਹਾ 4 ਕੁ ਤੋਲੇ ਸੋਨੇ ਦੇ ਸੀ, 1.25 ਲੱਖ ਦੇ ਹੋਣੇ ਨੇ ਜੀ।
ਤੇ ਪਿੱਤਲ ਦੇ ਕੋਈ ਭਾਂਡੇ ਸੀ, ਚਾਰ ਟਰੇਆਂ ਦੇਸੀ ਆਂਡੇ ਸੀ ਜੀ, ਤੇ ਫਰਿੱਜ ਵਿੱਚੋਂ ਸਭ ਸਬਜ਼ੀ ਲੈ ਗਏ, ਮੀਟ ਮੁਰਗੇ ਦਾ ਉਹ ਵੀ ਖਾ ਗਏ, ਕੱਛੇ ਪਰਨੇ ਅੱਧੇ ਬਣਾਣਾ। ਉਹ ਇਹ ਵੀ ਸਭ ਕੁਝ ਦੱਸਣਾ ਪੈਣਾ। ਇਹ ਦੱਸੀ ਚੱਲ, ਛੱਡੀ ਕੁਛ ਨਾ। ਮੈਂ ਕੰਘੀ ਵਾਲੇ ਵਾਲ ਸੀ ਸਰ ਜੀ, ਸਣੇ ਲਫਾਫਾ ਲੈ ਗਏ ਧਰ ਜੀ, ਤੇ ਆਦੇ ਅੰਬ ਦੇ ਅਚਾਰ ਦਾ ਡੱਬਾ ਤੇ ਫਲੱਸ਼ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦੇ ਹੁਣ ਬਹੁਤ ਹੋ ਗਿਆ ਸਮਾਨ ਤੇ ਤੂੰ ਆਪਦਾ ਨਾਂ ਪਤਾ ਲਿਖਾ ਤੇ ਜਾ। ਮੈਂ ਕਿਹਾ ਜੀ ਨਾਂ ਪਤਾ ਲਿਖ ਲਓ, ਸ਼ਮਸ਼ੇਰ ਮੱਲੀ, ਪਿੰਡ ਫੂਲ ਟਿਕਾਣਾ ਤੇ ਪਾਰਕ ਬਾਗ ਦੇ ਮਗਰ ਦੀ ਜਾਣਾ। ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰ ਜੀ, 90565 ਅੱਗੇ 62 ਤੇ 524 ਲੱਗੇ। ਦਿਓ ਇਜਾਜ਼ਤ ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ? ਉਹ ਕਹਿੰਦੇ ਮੁੜ ਕੇ ਨਹੀਂ ਆਉਣਾ ਪੈਂਦਾ, ਸਾਡਾ ਚਾਹ ਪਾਣੀ ਕਰ ਤੇ ਜਾ। ਉਹ ਮੈਂ ਕਿਹਾ 100 ਰੁਪਏ ਕੋਲ ਨੇ ਮੇਰੇ, ਕੁਝ ਰੱਖ ਲਓ, ਕੁਝ ਮੋੜ ਦਿਓ ਮੇਰੇ, ਤੇ ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲੇ ਖਰਚੇ ਰੱਜ ਕੇ ਕਰਿਓ, ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਪਰ ਫੱਟੇ ਚੱਕ ਦਿਓ। ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਬਣਿਆ ਰਹਿ ਜੇ ਆਉਣਾ ਜਾਣਾ। ਤੇ ਚੰਗਾ ਜੀ ਹੁਣ ਮੈਂ ਹਾਂ ਚੱਲਦਾ, ਕੋਈ ਨਹੀਂ ਪੀਤਾ ਖਾਧਾ ਕੱਲ੍ਹ ਦਾ। ਚੰਗਾ ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਹਿਸਾਬ। ਮੈਂ ਕਿਹਾ ਮੇਰੀ ਚੋਰੀ ਲੱਭ ਦਿਓ। ਤੇ ਅਗਲੀ ਗੱਲ ਕਰਨ ਲੱਗੇ ਹਾਂ ਆਪਾਂ, ਇਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਆਪਾਂ ਸਾਰੇ ਪਰਿਵਾਰਾਂ ਵਾਲੇ ਬੈਠੇ ਆ, ਧੀਆਂ ਭੈਣਾਂ ਵਾਲੇ ਬੈਠੇ ਆ, ਪਰ ਇਹ ਸਮਾਜ ਦਾ ਅਸਲੀ ਸੱਚ ਹੈ, ਇਹ ਸਾਨੂੰ ਕੌੜਾ ਸੱਚ ਮੰਨਣਾ ਹੀ ਪਊਗਾ, ਕਿਉਂਕਿ ਪਖੰਡੀਆਂ ਦੇ ਪੱਲੇ ਕੱਖ ਨਹੀਂ ਹੁੰਦਾ, ਇਹਨਾਂ ਕੋਲੇ ਗੱਲਾਂ ਦਾ ਹੀ ਮੁੱਲ ਹੁੰਦਾ ਤੇ ਗੱਲਾਂ ਦਾ ਹੀ ਖੱਟਿਆ ਖਾਂਦੇ ਆ। ਐਵੇਂ ਜਿਵੇਂ ਕੀ ਹੁੰਦਾ ਕਿ ਇੱਕ ਪਖੰਡੀ ਕਿਸੇ ਪਿੰਡ ਵਿੱਚ ਜਾਂਦਾ ਤੇ ਅੱਗੇ ਪੜ੍ਹੀ ਲਿਖੀ ਕੁੜੀ ਸੁੰਭਰੀ ਜਾਂਦੀ ਹੁੰਦੀ ਹੈ, ਉੱਥੇ ਉਹਨਾਂ ਦੀ ਕੀ ਵਾਰਤਾਲਾਪ ਹੁੰਦੀ ਹੈ ਉਹ ਤੁਹਾਨੂੰ ਦੱਸਣ ਲੱਗਿਆ। ਪਖੰਡੀ ਕਹਿੰਦਾ, ਜੈ ਸੰਤਾਂ ਦੀ, ਬੋਲ ਬੀਬੀ ਅੰਦਰ ਕੀ ਕਰਦੀ, ਬਾਹਰ ਖੜੇ ਤੇਰੇ ਦੁੱਖਾਂ ਦੇ ਦਰਦੀ ਬਾਬੇ ਨੇ ਚੱਲ ਕੇ ਖੁਸ਼ ਕਰਕੇ ਘੱਲ ਦੇ, ਦੁੱਖ ਤੇਰੇ ਦੂਰ ਨੇ ਤੇ ਬਾਬੇ ਮਸ਼ਹੂਰ ਨੇ। ਲੈ ਬੀਬਾ ਰਾਸ਼ੀ ਤੇਰੀ ਮੱਕਰ ਹੈ, ਚੰਗਾ ਤੇਰਾ ਨਛੱਤਰ ਹੈ, ਪਰ ਇੱਕ ਰੇਖਾ ਥੋੜੀ ਜਿਹੀ ਵਿੰਗੀ ਜਾ ਰਹੀ ਹੈ, ਤਾਂ ਹੀ ਤੈਨੂੰ ਕੋਈ ਚਿੰਤਾ ਸਤਾ ਰਹੀ ਹੈ। ਕਹਿੰਦੀ ਬਾਬਾ ਜੀ ਕੀ ਚਿੰਤਾ ਸਤਾ ਰਹੀ ਹੈ? ਕਹਿੰਦਾ ਭੋਲੀਏ ਦਿਲ 'ਚ ਕਿਸੇ ਨੂੰ ਵਸਾਈ ਬੈਠੀ ਹੈ, ਘਰ ਵਾਲਿਆਂ ਤੋਂ ਛੁਪਾਈ ਬੈਠੀ ਹੈ, ਤੇਰਾ ਕੋਈ ਵੱਸ ਨਹੀਂ ਚੱਲਦਾ, ਵੱਡਾ ਬੁੜਾ ਬਾਹਰ ਤੋਂ ਨਹੀਂ ਹਲਦਾ, ਤੇ ਫੋਨ ਤੇ ਚਿੱਬੀ ਰਹਿੰਦੀ ਹੈ, ਸਾਰਾ ਦਿਨ ਦੁਖੀ ਰਹਿੰਦੀ ਹੈ, ਕੱਲੀ ਕੱਲੀ ਗੱਲ ਖੋਲ ਕੇ ਰੱਖ ਦੂੰ, ਦਾਨ ਦਕਸ਼ਨਾ ਤੋਂ ਪਾਸਾ ਨਾ ਵੱਟੀ ਨਹੀਂ, ਤੂੰ ਘਰਦਿਆਂ ਨੂੰ ਦੱਸ ਦੂੰ। ਕਹਿੰਦੀ ਬਾਬਾ ਜੀ ਘਰੇ ਨਾ ਦੱਸਿਓ, ਦਾਨ ਦਕਸ਼ਨਾ ਪੂਰੀ ਲੈ ਲਿਓ। ਕਹਿੰਦਾ ਲੈ ਭਗਤਨੀਏ, ਫਿਰ ਚੋਰੀਓਂ ਫਿਲਮ ਵੀ ਦੇਖ ਕੇ ਆਉਂਦੀ ਸੀ ਤੇ ਘਰਦਿਆਂ ਨੂੰ ਬੇਵਕੂਫ ਬਣਾਉਂਦੀ ਸੀ, ਜ਼ੋਰ ਬਹੁਤ ਲਾਇਆ, ਗੱਲ ਸਿਰੇ ਚੜਾ ਨਹੀਂ ਸਕੀ, ਮੌਕਾ ਮਿਲਿਆ ਨਹੀਂ, ਵਿਆਹ ਕਰਾ ਨਹੀਂ ਸਕੀ। ਤੇ ਦੇਖ ਫਿਰ ਬਾਬਿਆਂ ਨੇ ਖੋਲੀ ਅੱਜ ਪਟਾਰੀ, ਮੁੰਡੇ ਦਾ ਨਾਂ ਦੱਸ ਦੇ, ਤੇਰੇ ਵਿਆਹ ਦੀ ਕਰਾ ਦਈਏ ਤਿਆਰੀ। ਕਹਿੰਦੀ ਬਾਬਾ ਜੀ ਮੁੰਡੇ ਦਾ ਨਾਂ ਤਾਂ ਆਹ ਹੈ। ਕਹਿੰਦਾ ਲੈ ਭਗਤਨੀਏ, ਫਿਰ ਟਿੱਲੇ ਤੇ ਸੰਤਾਂ ਦਾ ਡੇਰਾ ਤੇ ਕੱਲ ਦੁਪਹਿਰ ਨੂੰ ਪਾ ਦੀ ਫੇਰਾ, ਸਤਰੰਗੀ ਮਠਿਆਈ ਦੇ 5100, ਧੂਣੇ ਦੇ 1100 ਖਰਚਾ ਆਜੂ ਸ਼ਾਮ ਨੂੰ ਮੋਹਣੀ ਦੇ ਟੂਣੇ ਤੇ। ਦੇਖੀ ਫਿਰ ਰਾਤੋਂ ਰਾਤ ਭਾਜੜਾ ਪਵਾ ਕੇ ਰੱਖ ਦੂੰ, ਤੇਰੇ ਦਾ ਕੀ ਗਵਾਂਢੀਆਂ ਦੇ ਬਰਾਤ ਮੰਗਾ ਕੇ ਰੱਖ ਦੂੰ, ਕਿਉਂਕਿ ਗੱਲਾਂ ਹੀ ਹੁੰਦੀਆਂ। ਕਹਿੰਦੀ ਬਾਬਾ ਜੀ ਫੇਰ ਤਾਂ ਇੱਕ ਵਿਆਹ ਹੋਰ ਕਰਵਾਉਣਾ। ਕਹਿੰਦਾ ਲੈ ਭਗਤਨੀਏ, ਫਿਰ ਇੱਥੋਂ ਸਾਰੀ ਚਿੰਤਾ ਛੱਡ ਦੇ, ਆਪਣੇ ਨਾਲ ਹੀ ਉਹਦਾ ਵੀ ਕੰਮ ਕੱਢ ਦੇ, ਦੋਨਾਂ ਦੀਆਂ ਫੋਟੋਆਂ ਤੇ ਡਬਲ ਖਰਚਾ। ਦੇਖ ਤੇਰੇ ਅੱਜ ਹੁੰਦੀ ਤੁਹਾਡੇ ਵਿਆਹ ਦੀ ਚਰਚਾ, ਪਰ ਰਾਹੂ ਕੇਤੂ ਥੋੜਾ ਜਿਹਾ ਤੰਗ ਕਰਦੇ ਆ, ਉਹ ਵੀ ਆਪਣੀ ਵੱਖਰੀ ਮੰਗ ਕਰਦੇ ਆ। ਰਾਹੂ ਮੁਰਗਾ ਤੇ ਕੇਤੂ ਬੋਤਲ ਮੰਗਦਾ, ਬੋਤਲ ਘਰ ਦੀ ਤੇ ਮੁਰਗਾ ਕਾਲੇ ਰੰਗ ਦਾ, ਸਤਰੰਗਾ ਧਾਗਾ ਤੇ ਚਾਂਦੀ ਦਾ ਤਵੀਤ ਬੱਚਾ।
ਉਹ ਖੱਬੇ ਡੌਲੇ ਦੇ ਬੰਨ੍ਹ ਲਈਂ ਠੀਕ ਬੱਚਾ, ਤੇ ਕਾਪੀ ਪੈਨ ਹੁਣ ਚੱਕ ਲਾ ਤੂੰ ਬੱਚਾ, ਨੰਬਰ ਬਾਬਿਆਂ ਦਾ ਲਿਖ ਲਾ ਤੂੰ ਪੱਕਾ। 905656 ਦੇ ਪਿੱਛੇ 2524, ਤੇ ਰੱਖੀਂ ਸੰਗ ਨਾ ਦੱਸੀਂ ਗੱਲ ਹੋਈ ਜੋ ਵੀ। ਪਿੰਡ ਫੂਲ ਚ ਮੱਲੀ ਦਾ ਮਸ਼ਹੂਰ ਡੇਰਾ, ਦੁੱਖ ਦੱਸਦੀ ਕਰਾਂਗੇ ਦੂਰ ਤੇਰਾ। ਬਾਬੇ ਚੱਲੇ ਹੁਣ ਸਾਨੂੰ ਦੇ ਦਕਸ਼ਨਾ, ਘਰੋਂ ਮੋੜੀਏ ਕਦੇ ਨਾ ਸਾਧ ਸੱਖਣਾ। ਕਹਿੰਦੀ, ਬਾਬਾ ਜੀ 1 ਮਿੰਟ ਰੁਕੋ, ਮੈਂ ਆਟਾ ਲੈ ਕੇ ਆਈ। ਕਹਿੰਦਾ, ਭੋਲੀਓ ਭਾਰ ਆਟੇ ਦਾ ਬਾਬੇ ਨਹੀਂ ਚੱਕਣਾ, ਨੋਟਾਂ ਬਿਨਾਂ ਕੁਛ ਜੇਬ 'ਚ ਨਹੀਂ ਰੱਖਣਾ। ਇੱਕ 100 ਦਾ 500 ਦੇ ਚਾਰ ਭੋਲੀਏ, ਤੇ ਆਉਂਦੇ ਸੰਤ ਨਹੀਂ ਬਾਰ-ਬਾਰ ਭੋਲੀਏ। ਤੇਰੀ ਚੀਜ਼ ਤੈਨੂੰ ਅਸਾਂ ਨੇ ਇੱਕ ਪੱਕੀ, ਤੇਰੇ ਲਈ ਜੋ ਸਾਂਭ ਕੇ ਮਸਾਂ ਰੱਖੀ। ਕਹਿੰਦੀ, ਬਾਬਾ ਜੀ ਪੈਸੇ ਲੈ ਕੇ ਆਈ, ਪਰ ਕੰਮ ਪੱਕਾ ਹੋਣਾ ਚਾਹੀਦਾ। ਕਹਿੰਦਾ, ਦੇਖੀਂ ਚੱਲ ਸੰਤਾਂ ਦੇ ਕਾਰੇ, ਦਿਨਾਂ 'ਚ ਕਰ ਦੂੰ ਵਾਰੇ ਨਿਆਰੇ, ਆਂਢੀ ਗੁਆਂਢੀ ਮੱਚਣ ਲਾ ਦੂੰ, ਰੇਸ਼ ਮੇਸ਼ ਨਾਲੇ ਕੋਕੇ ਲਾ ਦੂੰ। ਭਰਮ ਭੁਲੇਖਾ ਰੱਖੀਂ ਨਾ ਤੂੰ, ਔਗਣ ਸਾਡਾ ਤੱਕੀਂ ਨਾ ਤੂੰ, ਕਿਉਂਕਿ ਹੁੰਦੇ ਸਾਧ ਪਖੰਡੀ ਵਾਲੇ ਕਰ ਜਾਂਦੇ ਨੇ ਭੰਡੀ, ਨਾਲੇ ਜੈ ਸੰਤਾਂ ਦੀ, 2100 ਮਾਂਜ ਕੇ ਪਖੰਡੀ ਹੋ ਗਿਆ। ਤੇ ਅਗਲੀ ਗੱਲ ਕਰਨ ਲੱਗਿਆ ਮੈਂ ਡੇਰਾਵਾਦ ਦੀ, ਕਿਉਂਕਿ ਅਸੀਂ ਅਕਸਰ ਦੇਖਿਆ, ਕਿਉਂਕਿ ਪਹਿਲਾਂ ਅਨਪੜ੍ਹ ਸੀ, ਟੂਣੇ ਹੁੰਦੇ ਸੀ, ਟੂਣੇ ਹੋਣ ਦੀ ਕੋਈ ਵਜ੍ਹਾ ਹੁੰਦੀ ਸੀ। ਚੁਰਸਤੇ ਦੇ ਵਿੱਚ ਟੂਣਾ ਕਰਦੇ ਸੀ, ਨੇੜੇ ਕੋਈ ਵੈਦ ਨਹੀਂ ਸੀ ਹੁੰਦਾ, ਤੇ ਮੇਨ ਰਸਤਾ ਹੋਣ ਕਰਕੇ ਲੰਘਦੇ ਟੱਪਦੇ ਗਾਹਾਂ ਦੱਸ ਦਿੰਦੇ ਸੀ ਵੀ ਆਹ ਰੰਗ ਦਾ ਟੂਣਾ ਪਿਆ, ਤੇ ਵੈਦ ਉਸ ਤਰ੍ਹਾਂ ਦੀ ਦਵਾਈ ਲੈ ਕੇ ਆ ਜਾਂਦਾ ਸੀ। ਪਰ ਬੜਾ ਅਫਸੋਸ ਹੈ, ਅੱਜ ਅਸੀਂ ਪੜ੍ਹੇ ਲਿਖੇ ਵੀ ਟੂਣਿਆਂ ਦੇ ਚੱਕਰਾਂ 'ਚ ਪਏ ਹੋਏ ਆ, ਪਖੰਡੀਆਂ ਦੇ ਖੋੜਿਆਂ 'ਚ ਸਿਰ ਧਰਦੇ ਆ। ਕਿਸੇ ਪਖੰਡੀ ਵਾਲੇ ਕੁਛ ਨਹੀਂ। ਐਵੇਂ ਜਿਵੇਂ ਕੀ ਹੁੰਦਾ ਹੈ, ਸਾਡਾ ਸਿਰ ਦੁਖਦਾ ਹੈ, ਸਾਡੇ ਮੱਝ ਨਹੀਂ ਮਿਲੀ, ਸਾਡੇ ਕੋਈ ਉੱਪੜ ਵਾਹੇ ਉੱਠ ਖੜਿਆ, ਕਿਸੇ ਨੇ ਘਰਾੜੇ ਮਾਰਤੇ, ਤਾਂ ਅਸੀਂ ਡੇਰਾਵਾਦ ਵੱਲ ਭੱਜਦੇ ਆਂ। ਅੱਜ ਮੈਂ ਉਹ ਡੇਰਾਵਾਦ ਦੀ ਗੱਲ ਕਰਨ ਲੱਗਿਆ। ਕਹਿੰਦਾ, ਰੱਬਾ ਤੈਨੂੰ ਸਮਝ ਨਹੀਂ ਲੱਗੀ, ਰੱਬਾ ਤੈਨੂੰ ਸਮਝ ਨਹੀਂ ਲੱਗੀ, ਤੇਰੇ ਨਾਂ ਤੇ ਵੱਜਦੀ ਠੱਗੀ। ਉਹ ਜਗ੍ਹਾ ਜਗ੍ਹਾ ਤੇ ਖੋਲ੍ਹ ਦੁਕਾਨਾਂ, ਕੀ ਬਣਾਇਆ ਕੰਜਰਖਾਨਾ, ਇੱਕ ਪਿੰਡ ਵਿੱਚ ਤਿੰਨ ਤਿੰਨ ਡੇਰੇ, ਤੇ ਸਦਕੇ ਜਾਈਏ ਰੱਬਾ ਤੇਰੇ। ਵੰਨ ਸਵੰਨੇ ਭੋਜਨ ਆਉਂਦੇ, ਖਾ ਖਾ ਬਾਬੇ ਢਿੱਡ ਵਧਾਉਂਦੇ, ਵਿੱਚੇ ਬਾਬੇ ਵਿੱਚੇ ਚੇਲੇ, ਹਰ ਕੋਈ ਆਪਣੀ ਗੋਟੀ ਖੇਲੇ। ਅੱਡੋ ਅੱਡੀ ਕੰਮ ਵੰਡੇ ਨੇ, ਇੱਕ ਦੂਜੇ ਤੋਂ ਵੱਧ ਚੰਡੇ ਨੇ, ਤੇ ਸ਼ਕਲਾਂ ਵੇਖ ਕੇ ਰੋਗ ਪਛਾਣਨ, ਸਭ ਦੇ ਦਿਲ ਦੀਆਂ ਕੁੰਡੀਆਂ ਜਾਣਨ। ਕਿਸੇ ਦੇ ਪੁੱਤ ਦਾ ਵਿਆਹ ਨਹੀਂ ਹੁੰਦਾ, ਪਹਿਲਾ ਟੱਬਰ ਵਸਾ ਨਹੀਂ ਹੁੰਦਾ, ਕੰਧ ਦਾ ਰੌਲਾ, ਘਰ ਦਾ ਰੌਲਾ, ਤੇ ਸਹੁਰਿਆਂ ਕੋਲੋਂ ਡਰਦਾ ਰੌਲਾ। ਵੱਡੀ ਵਹੁਟੀ ਹੁੱਬ ਕੇ ਉੱਠਦੀ, ਸਾਰੇ ਘਰ ਨੂੰ ਸਿਰ ਤੇ ਚੁੱਕਦੀ, ਤੇ ਵਿਹੜੇ ਦੇ ਵਿੱਚ ਖੂਨ ਦਾ ਛਿੱਟਾ, ਛੋਟਾ ਮੁੰਡਾ ਪੀਂਦਾ ਚਿੱਟਾ। ਵੱਡੇ ਮੁੰਡੇ ਨੂੰ ਲੈ ਗਈ ਭੂਆ, ਫੁੱਫੜ ਕੋਲੋਂ ਸਿੱਖ ਗਿਆ ਜੂਆ। ਕਹਿੰਦੇ ਕਿਸੇ ਦੇ ਘਰ ਵਿੱਚ ਪੋਸਤ ਵੜਿਆ, ਕਿਸੇ ਨੇ ਕੰਮ ਸ਼ਰਾਬ ਦਾ ਫੜਿਆ, ਤੇ ਭੁੱਕੀ ਘਰ ਨੂੰ ਲੈ ਕੇ ਬਹਿ ਗਈ, 7 ਕਿੱਲਿਆਂ ਚੋਂ ਅੱਧੀ ਰਹਿ ਗਈ। ਕਹਿੰਦੀ ਸਾਡੇ ਘਰ ਵਿੱਚ ਵੜੀ ਬਿਮਾਰੀ, ਮੱਤ ਮੁਕੱਦਮਿਆਂ ਅੱਧੀ ਮਾਰੀ, ਬਾਬਾ ਜੀ ਸਾਡੀ ਬੇਲ ਕਰਾਓ, ਜੱਜ ਦੇ ਅੱਖੀਂ ਘੱਟਾ ਪਾਓ। ਬੜੇ ਬੜੇ ਦੁਖਿਆਰੇ ਆਉਂਦੇ, ਬਾਹਲੇ ਕਰਮਾਂ ਮਾਰੇ ਆਉਂਦੇ, ਤੇ ਬਾਬੇ ਮਾਲਾ ਫੇਰੀ ਜਾਂਦੇ ਤੇ ਚੇਲੇ ਸਾਮੀਆਂ ਘੇਰੀ ਜਾਂਦੇ। ਕਹਿੰਦੇ ਕਿਸੇ ਨੂੰ ਧਾਗਾ ਕਰਕੇ ਦੇਤਾ, ਬੋਤਲ ਵਿੱਚ ਜਲ ਭਰ ਕੇ ਦੇਤਾ। ਤੇ ਹੁਣ ਇੱਕ ਬਾਬੇ ਦੀ ਗੱਲ ਸੁਣਾਉਣਾ। ਹੁਣ ਇੱਕ ਬਾਬੇ ਦੀ ਗੱਲ ਸੁਣਾਉਣਾ, ਜਿੱਥੇ ਮਿੰਦੋ ਦਾ ਜਾਣਾ ਆਉਣਾ। ਤੇ ਹੁਣ ਪੁੱਛੋਗੇ ਮਿੰਦੋ ਕਿਹੜੀ, ਵਿੱਚ ਵਿਚਾਲੇ ਆ ਗਈ ਜਿਹੜੀ।
ਮਿੰਦੋ ਪਿੰਡ ਚੋਂ ਬਹੁਤ ਸੁਨੱਖੀ, ਬਹਿਣ ਨਹੀਂ ਦਿੰਦੀ ਨੱਕ ਤੇ ਮੱਖੀ। ਤੇ ਇੱਕ ਵਾਰੀ ਜਿੱਧਰ ਦੀ ਲੰਘ ਜੇ, ਹਨੇਰੀ ਆ ਜੇ ਕਾਲੇ ਰੰਗ ਦੀ, ਉਹ ਮਿੰਦੋ ਪੂਰੀ ਲਾਟ ਹੈ ਅੱਗ ਦੀ, ਉਂਝ ਮੁੰਡਿਆਂ ਦੀ ਚਾਚੀ ਲੱਗਦੀ। ਤੇ ਜਿਹਨੂੰ ਮਿੰਦੋ ਹੱਥ ਲਾਵੇ, ਉਹ ਨਾ ਰਾਤੀਂ ਰੋਟੀ ਖਾਵੇ। ਹਰ ਕੋਈ ਆਸਾਂ ਰੱਖੀ ਫਿਰਦਾ, ਐਵੇਂ ਪੂਛਲ ਚੱਕੀ ਫਿਰਦਾ। ਉੱਪਰੋਂ ਮਿੰਦੋ ਦੇ ਘਰ ਵਾਲਾ, ਸਾਰੇ ਪਿੰਡ ਚੋਂ ਆਲਸੀ ਬਾਹਲਾ। ਗੱਲ ਕਰਦਾ ਉਹ ਸਿਰੇ ਦੀ ਝੂਠ, ਤੇ 1 ਘੰਟੇ ਵਿੱਚ 70 ਝੂਠ। ਮਾਪਿਆਂ ਨੇ ਨਾ ਰੱਖਤਾ ਘੁੱਕਰ, ਗੱਲ ਗੱਲ ਤੇ ਜਾਂਦਾ ਮੁੱਕਰ, ਕਦੇ ਚਿੰਤਾ ਨਾ ਕੀਤੀ ਘਰ ਦੀ, ਤੇ ਸਾਰਾ ਦਿਨ ਅਵਾਰਾਗਰਦੀ, ਜਾਂ ਨਸ਼ਿਆਂ ਵਿੱਚ ਵੜਿਆ ਰਹਿੰਦਾ, ਜਾਂ ਜੁੰਡਲੀ ਵਿੱਚ ਖੜਿਆ ਰਹਿੰਦਾ। ਜਿੱਥੋਂ ਮਿਲਿਆ ਲੱਭਿਆ ਖਾ ਲਿਆ, ਜਿੱਥੋਂ ਮਿਲਿਆ ਪੋਸਤ ਲਾ ਲਿਆ, ਖਿੜਿਆ ਹੁੰਦਾ ਢੋਲੇ ਲਾਉਂਦਾ ਤੇ ਟੁੱਟਾ ਹੁੰਦਾ ਵਾਸਤੇ ਪਾਉਂਦਾ। ਕਹਿੰਦੇ ਇੱਕ ਕਾਰਡ ਲਵਾਉਣ ਦਾ ਕਹਿ ਦਿਓ ਤੇ ਫੇਰ ਘੁੱਕਰ ਭਾਵੇਂ ਰੋਪੜ ਲੈ ਜਾਓ। ਬੜਾ ਮਿੰਦੋ ਨੇ ਤਰਲਾ ਪਾਇਆ, ਉਹਨੇ ਕੰਮ ਨੂੰ ਹੱਥ ਨਹੀਂ ਲਾਇਆ, ਨਸ਼ਿਆਂ ਪਿੱਛੇ ਚੋਰੀਆਂ ਕਰਦਾ, ਕੋਈ ਭਾਂਡਾ ਨਹੀਂ ਛੱਡਿਆ ਘਰ ਦਾ। ਤੇ ਮਿੰਦੋ ਨੂੰ ਕਿਸੇ ਦੱਸ ਜਾ ਪਾਈ ਨੀ, ਉੱਥੇ ਡੇਰੇ ਵਾਲਾ ਭਾਈ। ਉੱਥੇ ਸੁੱਖਣਾ ਸੁੱਖ ਨੀ ਮਿੰਦੋ, ਤੈਨੂੰ ਡਾਢਾ ਦੁੱਖ ਨੀ ਮਿੰਦੋ। ਤੇ ਮਿੰਦੋ ਦੇ ਗੱਲ ਖਾਨੇ ਪੈ ਗਈ, ਸਿਖਰ ਦੁਪਹਿਰੇ ਫਿਰਨੀ ਪੈ ਗਈ। ਦੁਪਹਿਰ ਦਾ ਕੋਈ 1:30 ਸੀ ਵੱਜਿਆ, ਮਿੰਦੋ ਮੂੰਹ ਸਿਰ ਪੂਰਾ ਕੱਜਿਆ ਤੇ ਡੇਰੇ ਦੇ ਵਿੱਚ ਵੜ ਗਈ ਮਿੰਦੋ, ਹੱਥ ਜੋੜ ਕੇ ਖੜ ਗਈ ਮਿੰਦੋ। ਕਹਿੰਦੀ, ਬਾਬਾ ਜੀ ਸਾਡਾ ਘਰ ਬਚਾਓ, ਇਹਦੇ ਮਗਰੋਂ ਪੋਸਤ ਲਾਓ, ਇਹਨੂੰ ਨਹੀਂ ਕੋਈ ਚਿੰਤਾ ਘਰ ਦੀ, ਮਿੰਦੋ ਭਾਵੇਂ ਮਰ ਜਾਏ ਮਰਦੀ, ਚੁੱਲੜ ਦੇ ਵਿੱਚ ਵੜਿਆ ਰਹਿੰਦਾ, ਕਿਹੜਾ ਤਈਆ ਚੜ੍ਹਿਆ ਰਹਿੰਦਾ। ਵੇਚ ਦਿੱਤੇ ਸਭ ਭਾਂਡੇ ਟੀਂਡੇ, ਹੁਣ ਵਜਾਉਂਦਾ ਫਿਰਦਾ ਬੀਂਡੇ। ਤੇ ਬੜੀ ਸੁਣੀ ਏ ਤੁਹਾਡੀ ਚਰਚਾ, ਥੋੜ੍ਹਾ ਬਹੁਤ ਕਰਾ ਲਓ ਖਰਚਾ, ਜੋ ਕਹੋਗੇ ਕਰਦੀ ਰਹਾਂਗੀ ਤੇ ਡੇਰੇ ਚੌਂਕੀਆਂ ਭਰਦੀ ਰਹਾਂਗੀ। ਫਿਰ ਕਹਿੰਦੇ ਹੁਣ ਬਾਬੇ ਨੇ ਖੋਲ੍ਹੀਆਂ ਅੱਖਾਂ। ਕਹਿੰਦੇ ਹੁਣ ਬਾਬੇ ਨੇ ਖੋਲ੍ਹੀਆਂ ਅੱਖਾਂ, ਕਹਿੰਦਾ ਤੈਨੂੰ ਮਿੰਦੋ ਰੱਬ ਦੀਆਂ ਰੱਖਾਂ, ਉਹ ਤੂੰ ਨਹੀਂ ਮਰਦੀ, ਉਹ ਮਰਨਗੇ, ਦਗਾ ਜੋ ਤੇਰੇ ਨਾਲ ਕਰਨਗੇ। ਕਿਸੇ ਦੇ ਘਰੇ ਕਲੇਸ਼ ਨਹੀਂ ਪਾਉਂਦੇ, ਸੱਚੀ ਗੱਲ ਵੀ ਨਹੀਂ ਲੁਕਾਉਂਦੇ। ਕਹਿੰਦਾ ਉਹ ਸਾਹਮਣੇ ਬੈਠਾ ਰੋਟੀ ਖਾ ਰਿਹਾ, ਪਖੰਡੀ ਜਿਵੇਂ ਕਰਦੇ ਹੁੰਦੇ ਆ। ਉਹ ਸਾਹਮਣੇ ਬੈਠਾ ਰੋਟੀ ਖਾ ਰਿਹਾ, ਸਾਨੂੰ ਸਭ ਕੁਝ ਨਜ਼ਰੀਂ ਆ ਰਿਹਾ। ਤੇ ਪੀਲੀ ਦਾਲ ਹੈ ਛੋਲਿਆਂ ਵਾਲੀ, ਕਿਵੇਂ ਪਤੰਦਰ ਸਾਰੀ ਖਾ ਲਈ, ਦਾਲ 'ਚ ਜਿਹੜਾ ਕੱਦੂ ਪਾਇਆ, ਉਹੀਓ ਤੈਨੂੰ ਰਾਸ ਨਹੀਂ ਆਇਆ। ਯਾਦ ਕਰ ਔਰਤ ਕਿਹੜੀ ਤੇਰੀਆਂ ਜੜ੍ਹਾਂ 'ਚ ਬਹਿ ਗਈ ਜਿਹੜੀ। ਮਿੰਦੋ ਕਹਿੰਦੀ, ਹਾਂ ਬਾਬਾ ਜੀ, ਹਾਂ ਬਾਬਾ ਜੀ, ਉਹ ਤਾਂ ਭਾਗੇ ਦੀ ਮਾਂ ਬਾਬਾ ਜੀ, ਉਹਨੂੰ ਤਾਂ ਮੈਂ ਵੱਲ ਸਿਖਾ ਦੂੰ, ਅੱਜ ਹੀ ਜਾ ਕੇ ਪੜ੍ਹਨੇ ਪਾ ਦੂੰ। ਬਾਬਾ ਕਹਿੰਦਾ, ਨਾ ਨੀ ਮਿੰਦੋ, ਨਾ ਨੀ ਮਿੰਦੋ, ਆਹ ਨਾ ਕਰੀਂ ਗੁਨਾਹ ਨੀ ਮਿੰਦੋ, ਤੂੰ ਕਿਸੇ ਤੋਂ ਕੀ ਕਰਾਉਣਾ, ਤੂੰ ਤਾਂ ਆਪਣਾ ਜੀ ਬਚਾਉਣਾ। ਉਹ ਕਾਗਜ਼ ਫੜ ਸਮਾਨ ਲਿਖਾਵਾਂ, ਤੇਰੇ ਨਾਂ ਦਾ ਪਾਠ ਕਰਾਵਾਂ। ਘੁੱਕਰ ਅੱਗੇ ਪਿੱਛੇ ਘੁੰਮੂ, ਦੋਵੇਂ ਡੰਗ ਪੈਰਾਂ ਨੂੰ ਚੁੰਮੂ। ਆ ਇੱਕ ਪੁੜੀ ਹੁਣੇ ਖਵਾ ਘੁੱਕਰ ਨੂੰ, ਹੋਰ ਨਾ ਦੇਈਂ ਦਵਾ ਘੁੱਕਰ ਨੂੰ। ਇੱਕ ਪੁੜੀ ਇੱਕ ਚਮਚਾ ਜਲ ਦਾ, ਐਵੇਂ ਪੀਵੀ ਜਾਂਦਾ ਕੱਲਾ। ਖੌਰੇ ਕੀ ਜਲ ਦੇ ਵਿੱਚ ਪਾਇਆ, ਉਹਨੇ ਪੈਰ ਭੁੰਜੇ ਨਹੀਂ ਲਾਇਆ। ਘੁੱਕਰ ਤੇ ਮਿੰਦੋ ਡੇਰੇ ਹੀ ਰਹਿੰਦੇ, ਉੱਥੇ ਹੀ ਖਾਂਦੇ ਪੀਂਦੇ ਬਹਿੰਦੇ। ਤੇ ਰੋਜ਼ ਰਾਤ ਨੂੰ ਸਤਸੰਗ ਹੁੰਦਾ, ਅੰਦਰੋਂ ਬਾਬੇ ਲਾਉਂਦੇ ਕੁੰਡਾ। ਇੱਕ ਦਿਨ ਹਨੇਰਾ ਹੋਣ ਨੂੰ ਆਇਆ, ਕਿਸੇ ਚੇਲੇ ਨੇ ਕੁੰਡਾ ਲਾਇਆ। ਪਹਿਲਾਂ ਮੰਤਰ ਬਾਬੇ ਪੜ੍ਹਿਆ, ਫੇਰ ਹੱਥ ਮਿੰਦੋ ਦਾ ਫੜਿਆ। ਮਿੰਦੋ ਪੌੜੀਆਂ ਚੜ੍ਹਦੀ ਜਾਂਦੀ, ਉਹ ਜੋ ਕਹਿੰਦੇ ਉਹ ਕਰਦੀ ਜਾਂਦੀ, ਸਭ ਕੁਝ ਭੁੱਲ ਭੁਲਾਈ ਫਿਰਦੀ, ਪੁੱਠੀ ਸੁੱਥਣ ਪਾਈ ਫਿਰਦੀ। ਡੇਰੇ ਰੌਣਕ ਰਹਿੰਦੀ ਲੱਗੀ, ਕਾਹਦੇ ਬਾਬੇ ਕਾਹਦੀ ਠੱਗੀ।
ਨਾ ਕੋਈ ਦੋਵੇਂ ਧਿਰੀਂ ਮਨਜ਼ੂਰ ਸੀ ਸੌਦਾ, ਉਹ ਥੋੜਾ ਮਹਿੰਗਾ ਜ਼ਰੂਰ ਸੀ ਸੌਦਾ, ਨਾ ਕੋਈ ਰੋਕੇ ਨਾ ਕੋਈ ਟੋਕੇ, ਤੇ ਘੁੱਕਰ ਵੱਲੋਂ ਸਭ ਕੁਝ ਓਕੇ। ਇੱਕ ਮਹੀਨਾ ਹੋਣ ਨੂੰ ਆਇਆ, ਸਵੇਰੇ ਕਿਸੇ ਬੂਹਾ ਖੜਕਾਇਆ, ਨਾ ਕਿਧਰੇ ਕੋਈ ਸ਼ੋਰ ਸ਼ਰਾਬਾ ਤੇ ਨਾ ਮਿੰਦੋ ਨਾ ਦਿਸਦਾ ਬਾਬਾ, ਨਾ ਕੋਈ ਪਿੱਛੇ ਨਿਸ਼ਾਨੀ ਛੱਡੀ, ਦੋਵੇਂ ਚੜ੍ਹ ਗਏ ਪਹਿਲੀ ਗੱਡੀ। ਸਵਾਦ ਘੁੱਕਰ ਨੂੰ ਪੁੜੀ ਦਾ ਪੈ ਗਿਆ ਤੇ ਬਾਬਾ ਮਿੰਦੋ ਕੱਢ ਕੇ ਲੈ ਗਿਆ। ਇਹ ਸੀ ਸਾਰੀ ਰਾਮ ਕਹਾਣੀ। ਸੋ ਮਿੰਦੋ ਬਾਬੇ ਦਾ ਭਰ ਗਈ ਪਾਣੀ ਤੇ ਸੋ ਡੇਰਿਆਂ ਦੇ ਵਿੱਚ ਰੱਬ ਨਹੀਂ ਲੱਭਿਆ, ਸਾਧ ਪਖੰਡੀਆਂ ਸਾਨੂੰ ਐਵੇਂ ਹੀ ਠੱਗਿਆ, ਐਵੇਂ ਹੀ ਠੱਗਿਆ, ਐਵੇਂ ਹੀ ਠੱਗਿਆ। ਇੰਨੀਆਂ ਬੇਨਤੀਆਂ ਮਨਜ਼ੂਰ ਕਰਿਓ, ਧੰਨਵਾਦ। ਕਈ ਵਾਰੀ ਕੀ ਹੁੰਦਾ ਕਿ ਅਸੀਂ ਕਿਤੇ ਵੀ ਜਾਂਦੇ ਆ ਨਾ, ਤੇ ਜੋ ਸਟੇਜ ਦੇ ਉੱਤੇ ਪੇਸ਼ ਹੁੰਦਾ ਉਹਦੇ ਵੱਲ ਬਹੁਤ ਘੱਟ ਧਿਆਨ ਹੁੰਦਾ, ਪਰ ਇੱਥੇ ਸਾਰੇ ਬਹੁਤ ਵਧੀਆ ਵੀਰ ਬੈਠੇ ਨੇ ਕਿ ਇਹਨਾਂ ਨੇ ਹਰ ਕੱਲੀ ਕੱਲੀ ਗੱਲ ਵੱਲ ਧਿਆਨ ਦਿੱਤਾ। ਖਾਸ ਕਰਕੇ ਔਰਤਾਂ ਦੇ ਇਹ ਜ਼ਰੂਰ ਗੱਲ ਲਾਉਂਦੇ ਹੁੰਦੇ ਆ ਕਿ ਇਹ ਕਿਤੇ ਧਾਰਮਿਕ ਦੀਵਾਨ ਤੇ ਤੁਰ ਜਾਣ, ਇਹਨਾਂ ਦੀਆਂ ਚੁਗਲੀਆਂ ਫਿਰ ਵੀ ਨਹੀਂ ਮੁੱਕਦੀਆਂ। ਐਵੇਂ ਜਿਵੇਂ ਕਹਿੰਦੇ ਕਿਤੇ ਬਾਬਾ ਭਜਨ ਗਾਇਨ ਕਰ ਰਿਹਾ ਸੀਗਾ ਤੇ ਬਾਬੇ ਨੇ ਪਹਿਲਾ ਭਜਨ ਗਾਇਆ, ਕਹਿੰਦਾ ਧੰਨ ਕੁਦਰਤਾਂ ਤੇਰੀਆਂ ਬਾਬਾ ਜੀ, ਧੰਨ ਕੁਦਰਤਾਂ ਤੇਰੀਆਂ, ਧੰਨ ਕੁਦਰਤਾਂ ਤੇਰੀਆਂ ਬਾਬਾ ਜੀ, ਧੰਨ ਕੁਦਰਤਾਂ ਤੇਰੀਆਂ। ਜਿਨ੍ਹਾਂ ਨੂੰ ਸੁਣੀ ਜਾਵੇ ਉਹ ਬੋਲੀ ਜਾਣ, ਤੇ ਜਿਨ੍ਹਾਂ ਨੂੰ ਨਾ ਸੁਣੀ ਜਾਵੇ ਪਿੱਛੇ ਚੁਗਲੀਆਂ 'ਚ ਲੱਗੀਆਂ ਸੀ ਉਹ ਕਹਿੰਦੀਆਂ ਕੁੱਜੇ ਵਿੱਚ ਲੱਤਾਂ ਤੇਰੀਆਂ ਬਾਬਾ ਜੀ, ਕੁੱਜੇ ਵਿੱਚ ਲੱਤਾਂ ਤੇਰੀਆਂ, ਕੁੱਜੇ ਵਿੱਚ ਲੱਤਾਂ ਤੇਰੀਆਂ ਬਾਬਾ ਜੀ, ਕੁੱਜੇ ਵਿੱਚ ਲੱਤਾਂ ਤੇਰੀਆਂ। ਬਾਬਾ ਕਹਿੰਦਾ ਵੀ ਤੁਸੀਂ ਧਿਆਨ ਨਹੀਂ ਦਿੱਤਾ ਤੇ ਮੈਂ ਅਗਲਾ ਭਜਨ ਗਾਉਣ ਲੱਗਿਆ, ਉਹ ਤੁਸੀਂ ਜ਼ਰੂਰ ਗਾਇਓ। ਤੇ ਬਾਬੇ ਨੇ ਅਗਲਾ ਭਜਨ ਗਾਇਆ। ਉਹ ਇੱਕ ਕਹਿੰਦੇ ਬਾਬਾ ਨਾਨਕ ਜੀ ਜਦੋਂ 20 ਰੁਪਈਆਂ ਦਾ ਸੌਦਾ ਕਰਨ ਗਏ ਨਾ, ਤੇ ਉਹਨਾਂ ਦੇ ਪਿਤਾ ਜੀ ਨੇ ਨਾਰਾਜ਼ ਹੋਏ ਤੇ ਉਹਨਾਂ ਦੇ ਥੱਪੜ ਵੀ ਮਾਰੇ, ਤੇ ਬਾਬਾ ਜੀ ਨੇ ਸ਼ਬਦ ਲਾਇਆ, ਇਹ ਚਾਂਦੀ ਵਾਲੇ ਛਿੱਲੜ ਨਿਮਾਣੇ, ਬਾਬੇ ਦੇ ਚਪੇੜਾਂ ਮਾਰੀਆਂ, ਇਹ ਚਾਂਦੀ ਵਾਲੇ ਛਿੱਲੜ ਨਿਮਾਣੇ, ਬਾਬੇ ਦੇ ਚਪੇੜਾਂ ਮਾਰੀਆਂ। ਤੇ ਪਿੱਛੇ ਬੈਠੀਆਂ ਜਿਹੜੀਆਂ ਆਪਣੀਆਂ ਗੱਲਾਂ ਸੀ ਉਹ ਪਤਾ ਕੀ ਕਹਿਣਾ, ਨੀ ਮੇਰੇ ਸਹੁਰਿਆਂ ਦੇ ਜੁੱਲੜ ਪੁਰਾਣੇ, ਬਾਬਾ ਜੀ ਮੇਰੇ ਜੂਆਂ ਪੈ ਗਈਆਂ, ਮੇਰੇ ਸਹੁਰਿਆਂ ਦੇ ਜੁੱਲੜ ਪੁਰਾਣੇ, ਬਾਬਾ ਜੀ ਮੇਰੇ ਜੂਆਂ ਪੈ ਗਈਆਂ। ਬਾਬੇ ਕਹਿੰਦੇ ਵੀ ਇਹ ਵੀ ਤੁਸੀਂ ਸਹੀ ਨਹੀਂ ਗਾਇਆ, ਮੈਂ ਅਗਲਾ ਭਜਨ ਲਾਉਣ ਲੱਗਿਆ। ਬਾਬੇ ਕਹਿੰਦੇ ਰੱਬ ਮਿਲਦਾ ਗਰੀਬੀ ਦਾ ਵੇ, ਰੱਬ ਮਿਲਦਾ ਗਰੀਬੀ ਦਾ ਵੇ, ਮਿਲਦਾ ਗਰੀਬੀ ਦਾ ਵੇ, ਰੱਬ ਮਿਲਦਾ ਗਰੀਬੀ ਦਾ ਵੇ।
ਜਿਨ੍ਹਾਂ ਨੂੰ ਸੁਣੀ ਜਾਵੇ ਉਹ ਬੋਲੀ ਜਾਣ ਤੇ ਕੁਛ ਕਰੀ ਜਾਣ। ਨੀ ਰੱਬ ਮਿਰਚਾਂ ਖਰੀਦੀ ਜਾਵੇ, ਰੱਬ ਮਿਰਚਾਂ ਖਰੀਦੀ ਜਾਵੇ, ਮਿਰਚਾਂ ਖਰੀਦੀ ਜਾਵੇ, ਰੱਬ ਮਿਰਚਾਂ ਖਰੀਦੀ ਜਾਵੇ। ਤੇ ਜਿਹੜੀਆਂ ਜਮਾਂ ਹੀ ਪਿੱਛੇ ਬੈਠੀਆਂ ਸੀ, ਉਹਨਾਂ ਨੇ ਆਪਦਾ ਹੀ ਰਾਗ ਲਾਤਾ, ਨੀ ਰੱਬ ਮੁਰਦੇ ਘੜੀਸੀ ਜਾਵੇ, ਰੱਬ ਮੁਰਦੇ ਘੜੀਸੀ ਜਾਵੇ, ਮੁਰਦੇ ਘੜੀਸੀ ਜਾਵੇ, ਰੱਬ ਮੁਰਦੇ ਘੜੀਸੀ ਜਾਵੇ। ਸੋ ਜਿੱਥੇ ਵੀ ਜਾਂਦੇ ਆ, ਕਿਤੋਂ ਨਾ ਕਿਤੋਂ ਆਪਾਂ ਨੂੰ ਜ਼ਰੂਰ ਕੰਮ ਦੀ ਗੱਲ ਜ਼ਰੂਰ ਮਿਲਦੀ ਹੁੰਦੀ ਹੈ ਤੇ ਉਹਨੂੰ ਧਿਆਨ ਨਾਲ ਸੁਣਨਾ ਚਾਹੀਦਾ। ਸੋ ਤੁਸੀਂ ਬਹੁਤ ਮਾਣ ਸਤਿਕਾਰ ਦਿੱਤਾ, ਜਿਨ੍ਹਾਂ ਮੇਰੇ ਵੀਰਾਂ ਨੇ ਮਾਣ ਬਖਸ਼ਿਆ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਧੰਨਵਾਦ ਜੀ ਬਾਈ ਚਮਕੌਰ ਜੀ ਦਾ, ਵਿਰਸਾ ਸੰਭਾਲ ਕਮੇਟੀ ਦਾ। ਮਾਸਟਰ ਗੁਰਬਚਨ ਸਿੰਘ ਜੀ 500 ਰੁਪਇਆ ਮਾਣ ਕਰਕੇ ਗਏ ਨੇ। ਪਿਪਲੀ ਤੋਂ ਮਾਣ ਕਰਿਆ, ਟੱਲ ਵਾਲੀ ਤੋਂ ਵੀਰ ਆਏ ਸੀਗੇ ਲੱਖੇ ਹੋਰੀ, ਉਹਨਾਂ ਨੇ ਬਹੁਤ ਮਾਣ ਕੀਤਾ, ਸਾਰਿਆਂ ਦਾ ਧੰਨਵਾਦ।
ਹੁਣ ਸਾਡੇ ਵਿਰਸਾ ਸੰਭਾਲ ਕਮੇਟੀ ਵੱਲੋਂ ਮੱਲੀ ਸਾਹਿਬ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਸੋ ਧਰਮਵੀਰ ਭੋਲਾ ਜੀ ਤੇ ਮਾਸਟਰ ਗੁਰਬਚਨ ਸਿੰਘ ਜੀ। ਇਸ ਤੋਂ ਬਾਅਦ ਬਹੁਤ ਬਹੁਤ ਧੰਨਵਾਦ ਸ਼ਮਸ਼ੇਰ ਮੱਲੀ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਢੰਗ ਦੇ ਨਾਲ ਸਮਝਾਉਣਾ ਕੀਤਾ ਹੈ ਤੇ ਕਿ ਅਸੀਂ ਪਖੰਡਵਾਦ ਦੇ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਮੱਲੀ ਸਾਹਿਬ ਦਾ।
ਔਰ ਕੋਸ਼ਿਸ਼ ਹੋਵੇਗੀ ਵੀ ਇਸ ਵਾਰ ਮੈਂ ਪਹਿਲੀ ਵਾਰ ਮੇਲੇ ਤੇ ਪਹੁੰਚਿਆ ਸੀ ਔਰ ਬਾਈ ਜੀ ਚਮਕੌਰ ਹੋਰਾਂ ਦੀ ਬਦੌਲਤ, ਤੇ ਅਗਲੀ ਵਾਰੀ ਕੋਸ਼ਿਸ਼ ਹੋਵੇਗੀ ਕਿ ਤੁਹਾਡੇ ਨਾਲ ਡਿਊਟ ਜੋੜੀ ਲੈ ਕੇ ਜ਼ਰੂਰ ਆਵਾਂਗੇ, ਕਿਉਂਕਿ ਫਸਟ ਟਾਈਮ ਇਕੱਲਾ ਆਇਆ, ਅਗਲੀ ਵਾਰ ਡਿਊਟ ਜੋੜੀ ਲੈ ਕੇ ਆਵਾਂਗੇ। ਸੋ ਧੰਨਵਾਦ ਇੱਕ ਵਾਰ ਫਿਰ ਤੋਂ ਜੀ।
ਇਸ ਤੋਂ ਬਾਅਦ ਇੱਕ ਗੀਤ ਸਿਰਫ ਬਲਜੀਤ।